ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਤੇ ਅੱਜ ਦੀ ਵੀਡੀਓ ਬਾਈ ਪਿੰਡ ਪੂਹਲਾ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ, ਤਹਿਸੀਲ ਇਹਨੂੰ ਨਥਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਨਾਮ ਕੀ ਹੈ ਬਾਈ ਜੀ ਆਪਣਾ?
ਬਾਈ ਜੀ ਦੀਪ ਸਿੰਘ ਜੀ।
ਨਾਮ ਬਾਈ ਦਾ ਹੈਗਾ ਦੀਪ ਸਿੰਘ। ਬਾਈ ਜੀ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਆਪਣਾ ਜੀ ਪਿੰਡ ਪੂਹਲਾ, ਤਹਿਸੀਲ ਨਥਾਣਾ ਜੀ, ਜ਼ਿਲ੍ਹਾ ਬਠਿੰਡਾ।
ਹਾਂਜੀ, ਠੀਕ ਹੋ ਜੀ।
ਹਾਂਜੀ, ਤੇ ਬਾਠਾਂ ਵਾਲੀ ਸੜਕ ਤੇ ਘਰ ਆ ਜੀ ਆਪਣਾ।
ਠੀਕ ਹੋ ਜੀ। ਤੇ ਘਰ ਦੇ ਨੇੜੇ ਬਾਈ ਦੀ ਚੱਕੀ ਆ ਤੇ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ, ਤੁਸੀਂ ਬਾਈ ਨੂੰ ਕਾਲ ਕਰਕੇ ਆ ਸਕਦੇ ਹੋ।
ਹਾਂਜੀ, ਹਾਂ, ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜੀ ਦੱਸੋ ਜੀ ਵੈੜ ਦੀ ਕੀ ਡਿਟੇਲ ਆ ਜੀ, ਕਿਹੜੇ ਸੂਏ ਸੂੰਦੀ ਹੈ ਜੀ ਇਹ?
ਬਾਈ ਜੀ ਇਹ ਦੂਜਾ ਸੂਆ ਸੂਗੀ ਜੀ। ਪਹਿਲੇ ਸੂਏ ਨੇ ਮੈਂ ਆਪਾਂ ਕਹੀਏ ਜੀ 12 ਕਿਲੋ ਦੁੱਧ ਦਿੱਤਾ।
ਠੀਕ ਹੈ ਜੀ, ਪਹਿਲੇ ਸੂਏ 12 ਲੀਟਰ ਦੁੱਧ ਦਿੱਤਾ। ਆਪਣੇ ਘਰ ਦੀ ਵੈੜ ਆ ਜੀ?
ਆਪਣੇ ਘਰ ਦੀ ਵੈੜ ਆ ਜੀ।
ਠੀਕ ਹੈ ਜੀ, ਪਹਿਲੇ ਸੂਏ 12 ਲੀਟਰ ਦੁੱਧ ਦਿੱਤਾ। ਇਸ ਟਾਈਮ ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਹਾਂਜੀ, ਇਹਨੂੰ 19 ਤਰੀਕ ਨੂੰ ਦਿਨ ਪੂਰੇ ਹੋਣਗੇ ਜੀ।
19 ਤਰੀਕ ਨੂੰ ਬਾਈ ਦਿਨ ਪੂਰੇ ਹੋਣੇ ਆ।
ਹਾਂਜੀ,
ਤੁਹਾਡੇ ਆਸ ਨਾਲ ਕਿੰਨਾ ਕੁ ਦੁੱਧ ਕੱਢੂਗੀ ਇਸ ਵਾਰੀ ਜੀ?
ਦੁੱਧ ਜੀ ਕੱਢਣਾ ਚਾਹੀਦਾ ਜੀ 14-15 ਕੁ ਤਾਂ।
ਹਵਾਨਾ ਤੁਸੀਂ ਦੇਖ ਸਕਦੇ ਹੋ, ਦਰਮਿਆਨੇ ਕੱਦ ਦੀ ਆ, ਠੰਡੀ ਸੀਲ ਆ।
ਹਾਂ, ਖਾਣਾ ਦੇ ਸਕਦਾ, ਠੰਡੀ ਬਹੁਤ ਆ ਜੀ, ਜਿੰਨੇ ਤੁਸੀਂ ਆਖੋਗੇ ਨਾ ਠੰਡੀ ਦਾ ਦੇਖੋ ਜੀ।
ਠੀਕ ਆ,
ਆਹ ਲਓ।
ਦਰਮਿਆਨੇ ਕੱਦ ਦੀ ਆ ਬਾਈ, ਠੰਡੀ ਸੀਲ ਪੂਰੀ ਆ, ਜਰਸੀ ਪੂਰੀ ਪਿਓਰ ਚ ਆ ਵੀਰੇ।
ਠੰਡੀ ਖਾਣੇ ਤਾਂ ਹਾਂ ਕੋਈ ਚੱਕਰ ਹੀ ਨਹੀਂ,
ਠੀਕ ਹੋ ਜੀ, ਦੇਖ ਸਕਦੇ ਹੋ ਬਾਈ ਤੁਸੀਂ,
ਉਹਦੀ ਸਿੱਧਾ ਪੂਰੀ ਹੈ ਜੀ।
ਹਜੇ ਲੈਂਦੀ ਆ ਬਾਈ, 5-7 ਦਿਨਾਂ ਦੀ ਕੱਚੀ ਆ।
ਕੋਈ ਨਹੀਂ ਲੈਂਦੀ ਹੈ ਜੀ ਅਜੇ।
ਮਾੜਾ ਤੋਰਾ ਵਿਖਾ ਦਿਓ ਜੀ।
ਹਾਂ, ਤੋਰਾ।
ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ ਆ। ਅਕਸਰ ਜਰਸੀਆਂ ਦੀ ਮੰਗ ਬਹੁਤ ਜ਼ਿਆਦਾ ਰਹਿੰਦੀ ਹੈ ਬਾਈ, ਆਪਣੇ ਘਰਾਂ 'ਚ ਰੱਖਣ ਨੂੰ ਡਿਮਾਂਡ ਚੰਗੀ ਰਹਿੰਦੀ ਹੈ ਜਰਸੀ ਵੈੜ ਦੀ। ਤੋਰਾ ਤੁਸੀਂ ਦੇਖ ਸਕਦੇ ਹੋ ਬਾਈ, ਹਵਾਨਾ ਚੈੱਕ ਕਰ ਸਕਦੇ ਹੋ। ਆ ਜਾਓ ਜੀ। ਮੂੰਹ ਮੱਥੇ ਦੀ ਬਹੁਤ ਜ਼ਿਆਦਾ ਸ਼ੌਕੀਨ ਆ, ਬਹੁਤ ਜ਼ਿਆਦਾ ਸੋਹਣੀ ਆ। 5-7 ਦਿਨਾਂ ਦੀ ਕੱਚੀ ਆ। ਕਈ ਵਾਰੀ ਸਾਥੋਂ ਬਾਈ ਕੋਈ ਚੀਜ਼ ਮਿਸਟੇਕ ਹੋ ਜਾਂਦੀ ਆ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ, ਤੇ ਤੁਸੀਂ ਬਾਈ ਤੋਂ WhatsApp ਤੇ ਵੀਡੀਓ ਮੰਗਾ ਸਕਦੇ ਹੋ ਜੇ ਸਾਥੋਂ ਕੋਈ ਚੀਜ਼ ਰਹਿ ਜੇ ਤਾਂ। ਤੇ ਬਾਈ ਜੀ ਕੀ ਮੁੱਲ ਕਰਦੇ ਆ ਆਪਾਂ ਇਹਦਾ?
ਇਹਦਾ ਬਾਈ 46,000 ਰੁਪਈਆ ਜੀ।
ਮੁੱਲ ਇਹਦਾ 46,000 ਰੁਪਇਆ ਕਰਦੇ ਆ। ਮਾਣ ਕੀਤਾ ਜਾਊਗਾ ਜੀ?
ਹਾਂਜੀ, ਮਾਣ ਮਾੜਾ ਮੋਟਾ ਕਰ ਦਿਆਂਗੇ ਜੀ।
ਠੀਕ ਹੋ ਜੀ, ਮੌਕੇ ਤੇ ਮਾਨਤਾਨ ਵੀ ਕੀਤਾ ਜਾਊਗਾ।
ਹਾਂਜੀ ਹਾਂਜੀ ਹਾਂਜੀ।
46,000 ਰੁਪਇਆ ਬਾਈ ਦੀ ਡਿਮਾਂਡ ਆ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਕੰਟੈਕਟ ਨੰਬਰ ਜੀ ਆਪਣਾ 90413 ਜੀ 69379 ਜੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
90413 69379 ਜੀ।
ਠੀਕ ਹੋ ਜੀ, ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ, ਠੀਕ ਹੋ ਜੀ, ਜੇ ਕਿਸੇ ਭਰਾ ਨੂੰ ਇਹ ਵੈੜ ਚਾਹੀਦੀ ਹੋਵੇ ਤਾਂ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ।
WhatsApp number ਦੂਜੇ ਤੇ ਚੱਲਦਾ ਜੀ।
ਬਾਈ ਨੇ ਤੁਹਾਨੂੰ ਆਪਣਾ ਨੰਬਰ ਦੱਸ ਹੀ ਦਿੱਤਾ। ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you by.